ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਸਮਾਰਟਫੋਨ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਿਆ ਹੈ। ਬੱਚੇ ਵੀ ਉਨੀ ਹੀ ਦਿਲਚਸਪੀ ਰੱਖਦੇ ਹਨ ਜਿਵੇਂ ਕਿ ਬਾਲਗ ਫੋਨ ਦੀ ਵਰਤੋਂ ਕਰਦੇ ਹਨ। ਪਰ ਕਈ ਵਾਰ ਬੱਚਿਆਂ ਨੂੰ ਫੋਨ ਦੇਣਾ ਮਾਪਿਆਂ ਲਈ ਬੋਝ ਬਣ ਸਕਦਾ ਹੈ। ਬੱਚੇ ਫੋਨ 'ਤੇ ਕੁਝ ਅਜਿਹੀਆਂ ਚੀਜ਼ਾਂ ਦੇਖਦੇ ਹਨ ਜੋ ਉਹਨਾਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ। ਅਜਿਹੇ 'ਚ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਫੋਨ 'ਤੇ ਅਜਿਹਾ ਕੁਝ ਨਾ ਦੇਖਣ, ਤਾਂ ਤੁਹਾਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਫੋਨ 'ਚ ਕੁਝ ਹੀ ਸੈਟਿੰਗਾਂ ਹਨ ਜਿਨ੍ਹਾਂ ਨੂੰ ਚਾਲੂ ਕੀਤਾ ਜਾਣਾ ਚਾਹੀਦਾ ਹੈ। ਨੰਬਰ ਇੱਕ, ਗੂਗਲ ਪਲੇ ਸਟੋਰ 'ਤੇ ਪਾਬੰਦੀ ਲਗਾਓ। ਬੱਚਿਆਂ ਨੂੰ ਫੋਨ 'ਤੇ ਅਜਿਹਾ ਕੁਝ ਦੇਖਣ ਤੋਂ ਰੋਕਣ ਲਈ ਤੁਸੀਂ ਫੋਨ 'ਤੇ ਗੂਗਲ ਪਲੇ ਪਾਬੰਦੀਆਂ ਚਾਲੂ ਕਰ ਸਕਦੇ ਹੋ। ਇਸ ਸੈਟਿੰਗ ਨੂੰ ਸਮਰੱਥ ਕਰਨ ਤੋਂ ਬਾਅਦ ਬਾਲਗ ਸਮੱਗਰੀ ਨੂੰ ਬਲੌਕ ਕੀਤਾ ਜਾਵੇ। ਭਾਵੇਂ ਤੁਹਾਡਾ ਬੱਚਾ ਕੁਝ ਗਲਤ ਡਾਊਨਲੋਡ ਕਰ ਜਾਂ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਇਸ 'ਤੇ ਆਪਣੇ ਆਪ ਪਾਬੰਦੀ ਲਗਾਈ ਜਾਂਦੀ ਹੈ। ਅਜਿਹਾ ਕਰਨਾ ਤੁਸੀਂ ਬਿਨਾਂ ਕਿਸੇ ਚਿੰਤਾ ਤੋਂ ਫੋਨ ਦੀ ਵਰਤੋਂ ਕਰ ਸਕਦੇ ਹੋ। ਨੰਬਰ ਦੋ, ਬੱਚਿਆਂ ਨੂੰ ਇੰਟਰਨੈਟ ਸੁਰੱਖਿਆ ਸੁਝਾਅ ਦਿਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਫੋਨ 'ਤੇ ਕੁਝ ਗਲਤ ਸਮੱਗਰੀ ਨਾ ਦੇਖਣ, ਤਾਂ ਤੁਹਾਨੂੰ ਬੱਚਿਆਂ ਨੂੰ ਇੰਟਰਨੈਟ ਸੁਰੱਖਿਆ ਟਿਪਸ ਦੇਣੇ ਚਾਹੀਦੇ ਹਨ ਤਾਂ ਜੋ ਉਹਨਾਂ ਨੂੰ ਸਹੀ ਗਲਤ ਦਾ ਅਹਿਸਾਸ ਹੋ ਸਕੇ। ਬੱਚਿਆਂ ਨੂੰ ਤੁਹਾਡੇ ਬੱਚਿਆਂ ਨੂੰ ਡਿਜੀਟਲ ਘੁਟਾਲਿਆਂ, ਮਾਲਵੇਅਰ ਅਤੇ ਧੋਖਾਧੜੀ ਬਾਰੇ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ ਤਾਂ ਜੋ ਉਹ ਇਹਨਾਂ ਸਾਰੀਆਂ ਗੱਲਾਂ ਤੋਂ ਸੁਚੇਤ ਰਹਿਣ। ਨੰਬਰ ਤਿੰਨ, ਮਾਪਿਆਂ ਵੱਲੋਂ ਨਿਗਰਾਨੀ ਕਰਨੀ ਚਾਹੀਦੀ ਹੈ। ਪੈਰੈਂਟਲ ਕੰਟਰੋਲ ਸਹੂਲਤ YouTube, Facebook ਅਤੇ Google 'ਤੇ ਹਰ ਜਗ੍ਹਾ ਉਪਲਬਧ ਹੈ। ਇਸ ਨੂੰ ਸਮਰੱਥ ਕਰਨ ਦਾ ਫਾਇਦਾ ਇਹ ਹੈ ਕਿ ਇਹ ਤੁਹਾਡੇ ਬੱਚੇ ਗਲਤ ਸਮੱਗਰੀ ਤੋਂ ਦੂਰ ਰਹਿੰਦੇ ਹਨ। ਇਸ ਨੂੰ ਚਾਲੂ ਕਰਨ ਤੋਂ ਬਾਅਦ ਤੁਸੀਂ ਬੱਚਿਆਂ ਦੀ ਗਤੀਵਿਧੀਆਂ ਦੀ ਨਿਗਰਾਨੀ ਕਰ ਸਕਦੇ ਹੋ। ਨੰਬਰ ਚਾਰ, ਪਿੰਨ ਸੈੱਟ। ਜੇਕਰ ਸਮਾਰਟਫੋਨ 'ਚ ਕੋਈ ਅਜਿਹੀ ਐਪ ਹੈ ਜਿਸ ਨੂੰ ਤੁਸੀਂ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਣਾ ਚਾਹੁੰਦੇ ਹੋ, ਤਾਂ ਉਸ ਐਪ ਦੇ ਪਿੰਨ ਸੈੱਟ ਕਰਨਾ ਸਭ ਤੋਂ ਵਧੀਆ ਆਪਸ਼ਨ ਹੈ। ਤੁਸੀਂ ਜੋ ਵੀ ਪਿੰਨ ਐਪ ਦੇ ਪਿੰਨ ਸੈੱਟ ਕਰ ਰਹੇ ਹੋ, ਉਸ ਦਾ ਜ਼ਿਕਰ ਬੱਚਿਆਂ ਨੂੰ ਨਾ ਕਰੋ। ਜੇਕਰ ਤੁਸੀਂ ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖੋਗੇ, ਤਾਂ ਤੁਸੀਂ ਲੰਮੇ ਸਮੇਂ ਤੱਕ ਬੱਚਿਆਂ ਨੂੰ ਗਲਤ ਚੀਜ਼ਾਂ ਦੇਖਣ ਤੋਂ ਰੋਕ ਸਕਦੇ ਹੋ। ਧੰਨਵਾਦ।